News9 Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸੰਜੀਵ ਸ਼ਰਮਾ। ਪਿਆਰੇ ਦਰਸ਼ਕੋ, ਅੱਜ ਗੱਲ ਕਰਾਂਗੇ ਤੁਹਾਡੇ ਨਾਲ ਮਾਨਯੋਗ ਸੁਪਰੀਮ ਕੋਰਟ ਵੱਲੋਂ ਚੋਣ ਬਾਂਡ ਦੇ ਸਬੰਧ ਵਿੱਚ ਲਏ ਗਏ ਫੈਸਲੇ ਦੇ ਬਾਰੇ ਵਿੱਚ। ਮਾਨਯੋਗ ਸੁਪਰੀਮ ਕੋਰਟ ਵੱਲੋਂ ਚੋਣ ਬਾਂਡ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਅਦਾਲਤ ਦਾ ਮੰਨਣਾ ਹੈ ਕਿ ਚੋਣ ਬਾਂਡ ਨਾਗਰਿਕ ਅਧਿਕਾਰ ਕਾਨੂੰਨ ਦੀ ਉਲੰਘਣਾ ਹੈ ਅਤੇ ਹਰ ਨਾਗਰਿਕ ਨੂੰ ਅਧਿਕਾਰ ਹੈ ਕਿ ਉਹ ਜਾਣ ਸਕੇ ਕਿ ਕਿਸ ਸਿਆਸੀ ਧਿਰ ਨੂੰ ਜਾਂ ਸਰਕਾਰ ਨੂੰ ਕਿੰਨਾ ਪੈਸਾ ਚੋਣ ਬਾਂਡ ਰਾਹੀਂ ਮਿਲਿਆ। ਅਦਾਲਤ ਨੇ SBI ਨੂੰ ਨਿਰਦੇਸ਼ ਦਿੱਤੇ ਹਨ ਕਿ 2019 ਤੋਂ ਹੁਣ ਤੱਕ ਦੀ ਚੋਣ ਬਾਂਡ ਨਾਲ ਸੰਬੰਧਿਤ ਸਾਰੀ ਜਾਣਕਾਰੀ 3 ਹਫ਼ਤੇ ਦੇ ਅੰਦਰ ਚੋਣ ਕਮਿਸ਼ਨ ਨੂੰ ਜਮ੍ਹਾਂ ਕਰਵਾਵੇ ਅਤੇ ਉਹ ਜਾਣਕਾਰੀ 3 ਹਫ਼ਤਿਆਂ ਬਾਅਦ ਚੋਣ ਕਮਿਸ਼ਨ ਆਪਣੀ ਅਧਿਕਾਰਤ ਵੈਬਸਾਈਟ ਦੇ ਉੱਪਰ ਪ੍ਰਕਾਸ਼ਿਤ ਕਰੇਗਾ। ਹੁਣ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਚੋਣ ਬਾਂਡ ਦੀ। ਹੁਣ ਇਸ ਮਾਮਲੇ ਨੂੰ ਸਮਝਣ ਬਾਰੇ ਸਾਨੂੰ ਕੁਝ ਬੁਨਿਆਦੀ ਸਵਾਲਾਂ ਨੂੰ ਜਾਣਨਾ ਚਾਹੀਦਾ ਹੈ ਕਿ ਆਖਿਰ ਚੋਣ ਬਾਂਡ ਕੀ ਹੈ, ਇਸ ਨੂੰ ਕੌਣ ਖਰੀਦ ਸਕਦਾ ਹੈ, ਇਸ ਦੇ ਉੱਪਰ ਵਿਵਾਦ ਕੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਚੋਣ ਬਾਂਡ ਹੈ ਕੀ। ਚੋਣ ਬਾਂਡ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਭਾਰਤ ਦੇ ਵਿੱਚ ਚੋਣਾਂ ਦੇ ਦੌਰਾਨ ਇੱਕ ਵੱਡਾ ਖਰਚਾ ਹੁੰਦਾ ਹੈ। ਸਿਆਸੀ ਪਾਰਟੀਆਂ ਨੂੰ ਆਪਣਾ ਸੰਦੇਸ਼ ਲੋਕਾਂ ਤੱਕ ਪਹੁੰਚਾਉਣ ਵਾਸਤੇ ਖਰਚ ਦੀ ਜ਼ਰੂਰਤ ਹੁੰਦੀ ਹੈ ਅਤੇ ਇਹ ਖਰਚ ਉਹ ਦਾਨ ਦੇ ਰੂਪ ਵਿੱਚ ਪ੍ਰਾਪਤ ਕਰਦੇ ਨੇ ਤੇ ਇਸ ਦਾਨ ਦੀ ਪ੍ਰਕਿਰਿਆ ਨੂੰ ਚੋਣ ਬਾਂਡ ਕਹਿੰਦੇ ਨੇ। 2017 ਦੇ ਵਿੱਚ ਮੋਦੀ ਸਰਕਾਰ ਵੱਲੋਂ ਇਸ ਚੋਣ ਬਾਂਡ ਦੀ ਪ੍ਰਕਿਰਿਆ ਦੇ ਵਿੱਚ ਪਾਰਦਰਸ਼ਤਾ ਲਿਆਉਣ ਦੇ ਮੰਤਵ ਦੇ ਨਾਲ ਉਹਨਾਂ ਦਾ ਮੰਨਣਾ ਸੀ, ਸਰਕਾਰ ਦਾ ਮੰਨਣਾ ਸੀ ਕਿ ਇਸ ਦੇ ਨਾਲ ਭ੍ਰਿਸ਼ਟਾਚਾਰ ਖਤਮ ਹੋਏਗਾ, ਲੋਕਾਂ ਦੇ ਵਿੱਚ ਇਹ ਜਾਣਕਾਰੀ ਫੈਲੇਗੀ ਕਿ ਕਿੰਨੇ ਪੈਸੇ ਕਿਸ ਸਿਆਸੀ ਧਿਰ ਨੂੰ ਜਾਂ ਸਰਕਾਰ ਨੂੰ ਚੋਣ ਬਾਂਡ ਦੇ ਰਾਹੀਂ ਮਿਲੇ। ਜਿਵੇਂ ਕਿ 2017 ਦੇ ਵਿੱਚ ਇਸ ਨੂੰ ਸ਼ੁਰੂ ਕੀਤਾ ਗਿਆ ਪਾਰਦਰਸ਼ਤਾ ਦੇ ਮੰਤਵ ਨਾਲ, ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ, ਤੇ ਜਨਵਰੀ 2018 ਦੇ ਵਿੱਚ ਇਸ ਨੂੰ ਜਨਤਕ ਕੀਤਾ ਗਿਆ। ਇਲੈਕਟੋਰਲ ਨੂੰ ਦੇਸੀ ਭਾਸ਼ਾ ਦੇ ਵਿੱਚ ਕਿਹਾ ਜਾਵੇ ਤਾਂ ਜਿਵੇਂ ਕਿਸੇ ਵਿਅਕਤੀ ਜਾਂ ਕਿਸੇ ਸੰਸਥਾ ਵੱਲੋਂ ਆਪਣੀ ਮਨਪਸੰਦ ਪਾਰਟੀ ਨੂੰ ਕੁਝ ਬਾਂਡ ਦੇਣਾ ਹੈ, ਚੋਣ ਬਾਂਡ ਦੇਣਾ ਹੈ, ਤਾਂ ਉਹ ਸਿੱਧੇ ਕੈਸ਼ ਦੇ ਰੂਪ ਵਿੱਚ ਨਾ ਦੇ ਕੇ ਉਹ ਵਿਅਕਤੀ ਜਾਂ ਉਹ ਸੰਸਥਾ SBI ਦੀ ਅਧਿਕਾਰਤ ਚੋਣ ਬਾਂਡ ਜਿਹੜੀ ਸ਼ਾਖਾ ਹੋਵੇਗੀ ਉੱਥੇ ਜਾਵੇਗਾ, ਉੱਥੋਂ ਇੱਕ ਪ੍ਰਕਿਰਿਆ ਰਾਹੀਂ ਆਪਣੀ ਰਕਮ ਜਿਹੜੀ ਬੈਂਕ ਵਿੱਚ ਜਮ੍ਹਾਂ ਕਰਵਾਏਗਾ ਤੇ ਉਹਦੇ ਇਵਜ਼ ਦੇ ਵਿੱਚ ਚੋਣ ਬਾਂਡ ਲਏਗਾ ਅਤੇ ਉਹ ਚੋਣ ਬਾਂਡ ਆਪਣੀ ਮਨਪਸੰਦ ਪਾਰਟੀ ਨੂੰ ਦੇਵੇਗਾ ਅਤੇ ਉਹ ਪਾਰਟੀ ਇੱਕ ਨਿਰਧਾਰਤ, ਇੱਕ ਨਿਸ਼ਚਿਤ ਸਮੇਂ ਦੇ ਵਿੱਚ ਬੈਂਕ ਜਾਵੇਗੀ, ਚੋਣ ਬਾਂਡ ਦੇਵੇਗੀ ਤੇ ਉਸ ਦੇ ਇਵਜ਼ ਦੇ ਵਿੱਚ ਉਸ ਨੂੰ ਕੈਸ਼ ਮਿਲੇਗਾ। ਇਸ ਤੋਂ ਅੱਗੇ ਗੱਲ ਕਰਦੇ ਹਾਂ ਕਿ ਚੋਣ ਬਾਂਡ ਕੌਣ-ਕੌਣ ਖਰੀਦ ਸਕਦਾ ਹੈ। ਦਰਅਸਲ ਚੋਣ ਬਾਂਡ ਜਨਵਰੀ, ਅਪ੍ਰੈਲ, ਜੁਲਾਈ ਅਤੇ ਅਕਤੂਬਰ ਦੇ ਮਹੀਨਿਆਂ ਦੇ ਵਿੱਚ ਜਾਰੀ ਕੀਤੇ ਜਾਂਦੇ ਹਨ ਅਤੇ ਇਸ ਨੂੰ ਭਾਰਤ ਦਾ ਕੋਈ ਵੀ ਨਾਗਰਿਕ ਖਰੀਦ ਸਕਦਾ ਹੈ। ਸਿਰਫ ਪ੍ਰਕਿਰਿਆ ਇੰਨੀ ਹੈ ਕਿ ਉਸ ਵਿਅਕਤੀ ਨੂੰ ਜਾਂ ਉਸ ਸੰਸਥਾ ਨੂੰ SBI ਦੀਆਂ 29 ਅਧਿਕਾਰਿਤ ਜਿਹੜੀਆਂ ਸ਼ਾਖਾਵਾਂ ਨੇ, ਜਿਹੜੀਆਂ ਕਿ ਚੋਣ ਬਾਂਡ ਵੇਚ ਸਕਦੀਆਂ ਹਨ, ਉਹਨਾਂ ਕੋਲ ਜਾਣਾ ਹੁੰਦਾ ਤੇ ਉਸ ਪ੍ਰਕਿਰਿਆ ਨੂੰ ਫਾਲੋ ਕਰਕੇ ਉਸ ਪ੍ਰਕਿਰਿਆ ਦੇ ਰਾਹੀਂ ਉਹ ਚੋਣ ਬਾਂਡ ਖਰੀਦਦਾ ਹੈ। ਚੋਣ ਬਾਂਡ 1000 ਰੁਪਏ ਦਾ ਵੀ ਹੋ ਸਕਦਾ ਹੈ, 10,000 ਦਾ ਵੀ ਹੋ ਸਕਦਾ ਹੈ, 1 ਲੱਖ ਦਾ ਵੀ ਹੋ ਸਕਦਾ ਤੇ 1 ਕਰੋੜ ਤੱਕ ਦਾ ਵੀ ਹੋ ਸਕਦਾ ਹੈ। ਆਪਣੀ ਸਮਰੱਥਾ ਮੁਤਾਬਕ ਜਿਸ ਤਰ੍ਹਾਂ ਦਾ ਉਹਨੇ, ਜਿਸ ਰਕਮ ਦਾ ਉਹਨੇ ਚੋਣ ਬਾਂਡ ਖਰੀਦਣਾ ਹੈ, ਉਹਦਾ ਟੈਕਸ ਪੇ ਕਰਦਾ ਹੈ ਔਰ ਉਹ ਆਪਣੀ ਪਾਰਟੀ ਵਾਸਤੇ, ਉਸ ਸਿਆਸੀ ਪਾਰਟੀ ਵਾਸਤੇ ਉਸ ਚੋਣ ਬਾਂਡ ਨੂੰ ਖਰੀਦ ਕੇ ਉਹ ਆਪਣੀ ਸਿਆਸੀ ਪਾਰਟੀ ਨੂੰ ਦਿੰਦਾ ਹੈ ਤੇ ਉਹ 15 ਦਿਨਾਂ ਦੇ ਇੱਕ ਟਾਈਮ ਹੈ, ਨਿਸ਼ਚਿਤ ਟਾਈਮ ਹੈ, 15 ਦਿਨਾਂ ਦੇ ਟਾਈਮ ਦੇ ਵਿੱਚ ਉਹ ਸਿਆਸੀ ਪਾਰਟੀ ਉਸ ਨੂੰ ਕੈਸ਼ ਕਰਵਾ ਲੈਂਦੀ ਹੈ। ਇਸ ਬਾਰੇ ਵਿਵਾਦ ਕਦੋਂ ਸ਼ੁਰੂ ਹੋਇਆ? ਦਰਅਸਲ 2017 ਦੇ ਵਿੱਚ ਇਹ ਕਾਨੂੰਨ ਪਾਸ ਕੀਤਾ ਗਿਆ ਅਤੇ ਉਦੋਂ ਹੀ ਇਸ ਨੂੰ ਅਦਾਲਤ ਦੇ ਵਿੱਚ ਚੁਣੌਤੀ ਮਿਲ ਗਈ, ਪਰ ਇਸ ਤੇ ਸੁਣਵਾਈ 2019 ਦੇ ਵਿੱਚ ਸ਼ੁਰੂ ਹੋਈ। ਮਾਨਯੋਗ ਅਦਾਲਤ ਨੇ ਸਾਰੀਆਂ ਸਿਆਸੀ ਧਿਰਾਂ ਨੂੰ 2019 ਤੱਕ ਦੇ ਆਪਣੇ ਚੋਣ ਬਾਂਡ ਦੀ ਜਾਣਕਾਰੀ ਦੇਣ ਵਾਸਤੇ ਕਿਹਾ। ਹਾਲਾਂਕਿ ਇਸ ਯੋਜਨਾ ਦੇ ਉੱਪਰ ਅਦਾਲਤ ਵੱਲੋਂ ਕੋਈ ਰੋਕ ਨਹੀਂ ਲਗਾਈ ਗਈ। ਹੁਣ ਗੱਲ ਕਰਦੇ ਹਾਂ ਇਸ ਦੇ ਵਿਰੋਧ ਦੀ। 2019 ਦੇ ਵਿੱਚ ਇਸ ਯੋਜਨਾ ਦੇ ਉੱਪਰ ਦੋ ਪਟੀਸ਼ਨ ਦਾਇਰ ਹੁੰਦੀਆਂ ਹੈ। ਪਹਿਲੀ petition Association for Democratic Reforms ਅਤੇ ਗੈਰ ਲਾਭਕਾਰੀ ਸੰਗਠਨ ਕਾਮਨ ਕਾਜ਼ ਦੁਆਰਾ ਸਾਂਝੇ ਤੌਰ ਤੇ ਪਾਈ ਗਈ ਅਤੇ ਦੂਸਰੀ ਪਟੀਸ਼ਨ ਕਮਿਊਨਿਸਟ ਪਾਰਟੀ ਮਾਰਕਸਵਾਦੀ ਵੱਲੋਂ ਪਾਈ ਗਈ। ਇਹਨਾਂ ਪਟੀਸ਼ਨਸ ਵਿੱਚ ਕਿਹਾ ਗਿਆ ਕਿ ਭਾਰਤੀ ਅਤੇ ਵਿਦੇਸ਼ੀ ਕੰਪਨੀਆਂ ਰਾਹੀਂ ਮਿਲੇ ਚੰਦੇ ਬੇਨਾਮੀ ਫੰਡਿੰਗ ਹੈ। ਇਹ ਨਾਗਰਿਕ ਅਧਿਕਾਰ ਕਾਨੂੰਨ ਦੀ ਉਲੰਘਣਾ ਹੈ ਕਿ ਕਿਸ ਪਾਰਟੀ ਨੂੰ ਕਿੰਨਾ ਫੰਡ ਮਿਲਿਆ। ਉੱਥੇ ਹੀ ਜੇ ਗੱਲ ਕਰੀਏ ਤਾਂ ਚੋਣ ਕਮਿਸ਼ਨ ਵੱਲੋਂ ਜਨਵਰੀ 2023 ਦੇ ਵਿੱਚ ਜਾਰੀ ਕੀਤੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਸਾਲ 2021-22 ਦੇ ਵਿੱਚ ਚੋਣ ਬਾਂਡਾਂ ਰਾਹੀਂ ਚਾਰ ਰਾਸ਼ਟਰੀ ਸਿਆਸੀ ਪਾਰਟੀਆਂ ਭਾਜਪਾ, ਤ੍ਰਿਣਮੂਲ ਕਾਂਗਰਸ, ਕਾਂਗਰਸ ਅਤੇ ਰਾਸ਼ਟਰਵਾਦੀ ਕਾਂਗਰਸ ਨੂੰ ਜੋ ਚੋਣ ਫੰਡ ਜਾਂ ਚੋਣ ਬਾਂਡ ਮਿਲੇ ਹਨ, 1811.94 ਕਰੋੜ ਰੁਪਏ ਇਕੱਠੇ ਹੋਏ ਹਨ। ਭਾਜਪਾ ਨੇ ਸਾਲ 2021 2022 ਦੇ ਵਿੱਚ ਚੋਣ ਬਾਂਡ ਰਾਹੀਂ ਇੱਕ ਵੱਡੀ ਰਕਮ ਹਾਸਲ ਕੀਤੀ ਹੈ। ਉਸ ਤੋਂ ਬਾਅਦ ਤ੍ਰਿਣਮੂਲ ਕਾਂਗਰਸ TMC ਅਤੇ ਤੀਸਰੇ ਨੰਬਰ ਤੇ ਕਾਂਗਰਸ ਪਾਰਟੀ ਹੈ। ਰਿਪੋਰਟਾਂ ਮੁਤਾਬਕ ਮਾਰਚ 2018 ਤੋਂ ਜੁਲਾਈ 2023 ਤੱਕ ਕਈ ਸਿਆਸੀ ਪਾਰਟੀਆਂ ਨੂੰ, 2018 ਤੋਂ 2022 ਦੀ ਗੱਲ ਕਰੀਏ ਤਾਂ 9.208 ਕਰੋੜ ਰੁਪਏ ਦੇ ਚੋਣ ਬਾਂਡ SBI ਵੱਲੋਂ ਵੇਚੇ ਗਏ ਹਨ, ਜਿਸ ਤੋਂ ਭਾਜਪਾ ਨੂੰ ਇਸ ਕੁੱਲ ਰਕਮ ਦਾ 58% ਹਾਸਲ ਹੋਇਆ ਹੈ। ਅਸੀਂ ਤੁਹਾਨੂੰ ਇਹ ਜਾਣਕਾਰੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਅੰਕੜਿਆਂ ਦੇ ਆਧਾਰ ਤੇ ਬੋਲ ਰਹੇ ਹਾਂ। ਧੰਨਵਾਦ।